ਕਦੇ ਕਹਾਂ ਕੋਸੋ ਆਹੋ ਮੈਂ ਕਿਦੜੇ ਤਰ ਤਾ ਇਸ ਆਣੀ ਸਰ ਕੀ ਨਾਮ ਹੈ ਤੁਹਾਡਾ ਤੇ ਕੀ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਨਕੀ ਫਤਿਹ ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ ਇਹ ਪੰਜਾਬ ਦੇ ਵਿੱਚ ਅਨੇਕਾਂ ਠੱਗੀ ਦੇ ਕੇਸ ਹੈ ਜੋ ਜਗਦੇਵ ਸਿੰਘ ਖਾਲਸਾ ਆਪਣੇ ਆਪ ਨੂੰ ਹੋਂਦਾ ਵੈਸੇ ਜਗਦੇਵ ਸਿੰਘ ਖੱਡਾ ਕਿਸਾਨੀ ਅੰਦੋਲਨ ਦੇ ਵਿੱਚੋਂ ਇਹ ਇੱਕ ਉੱਭਰੀ ਹੋਈ ਸੰਸਥਾ ਹੈ ਜਿਹੜੀ ਉਹਨੇ ਬਣਾਈ ਐ ਕਿਸਾਨ ਹੱਟ 13 13 ਉਹਦੇ ਨਾਮ ਤੇ ਇਹ ਧਗੀਆਂ ਮਾਰਦਾ YouTube ਤੇ Facebook ਤੇ ਵੀਡੀਓ ਬਣਾ ਕੇ ਪਾਉਂਦਾ ਉਹ ਵੀਡੀਓ ਦੇ ਆਧਾਰ ਤੇ ਅੱਗੇ ਲੋਕ ਉਹਦੇ ਨਾਲ ਫੋਨ ਤੇ ਕੰਟੈਕਟ ਕਰਦੇ ਆ ਵੀਡੀਓ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਲਾਨ ਦੱਸਦਾ ਸਬਜ਼ ਬਾਗ ਦਿਖਾਉਂਦਾ ਪਰਮਾਉਂਦਾ ਉਹਨਾਂ ਦੇ ਝਾਂਸੇ 'ਚ ਆ ਕੇ ਜਦੋਂ ਉਹਨੂੰ ਫੋਨ ਕਰਦੇ ਆ ਤਾਂ ਮਿਲ ਕੇ 5 ਲੱਖ ਤੋਂ ਲੈ ਕੇ 25-30 ਲੱਖ ਰੁਪਏ ਤੱਕ ਦੇ ਪਲਾਨ ਆ ਸਮਝਉਂਦਾ ਉਹਨਾਂ ਫਲਾਨਾ ਦੇ ਮੁਤਾਬਕ ਉਹ ਦੱਸਦਾ ਵੀ ਸਟੋਰ ਬਣਾ ਕੇ ਦੇਵਾਂਗੇ ਸਟੋਰ ਦਾ ਸਾਰਾ ਖਰਚਾ ਕੰਪਨੀ ਚੱਕੂ ਫਰੈਂਚਾਈਜ਼ੀ ਸਿਸਟਮ ਸਮਝਾਉਂਦਾ ਆ ਉਹਦਾ ਉਹ ਸਿਸਟਮ ਦੇ ਵਿੱਚ ਜਿੰਨੀਆਂ ਵੀ ਉਹ ਗੱਲਾਂ ਕਰਦਾ ਮੁਲਾਜ਼ਮਾਂ ਨੂੰ ਤਨਖਾਹ ਇਲੈਕਟ੍ਰਿਸਿਟੀ ਬਿੱਲ ਸ਼ੋਰੂਮ ਦਾ ਕੋਈ ਰੈਂਟ ਕੰਪਨੀ ਵੱਲੋਂ ਪੇ ਕੀਤਾ ਜਾਊਗਾ ਤੇ ਚੰਗਾ ਜਿਹੜਾ ਮੁਨਾਫਾ ਹੈ ਉਹ ਆਨਰ ਨੂੰ ਦਿੱਤਾ ਜਾਊਗਾ ਜੋ ਫਰੈਂਚਾਈਜ਼ੀ ਉਹਦੀ ਖਰੀਦ ਕਰਦਾ ਜੀ ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜਿੰਨੀਆਂ ਗੱਲਾਂ ਕਰਦਾ ਇੱਕ ਗੱਲ ਤੇ ਵੀ ਉਹ ਖਰਾ ਨਹੀਂ ਉਤਰਦਾ ਇਹਨਾਂ ਗੱਲਾਂ ਨੂੰ ਧਿਆਨ ਚ ਰੱਖ ਕੇ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਅਸੀਂ ਸਟੋਰਾਂ ਨਾਲ ਸੰਪਰਕ ਕੀਤਾ ਸਾਨੂੰ ਪਤਾ ਲੱਗਿਆ ਵੀ ਇਹ ਬਹੁਤ ਵੱਡਾ ਕੋਰੋਨਾ ਦੇ ਖੱਗੀ ਦਾ ਮਾਮਲਾ ਹੈ ਇਸ ਮਾਮਲੇ ਨੂੰ ਅਸੀਂ ਚੁੱਕਿਆ ਹੈ ਮੇਰੇ ਨਾਲ ਵੀਰ ਜੀ ਇਹ ਡਸਪੇਟਰ ਤੋਂ ਸੰਗਰੂਰ ਤੋਂ ਬਡਲਾਡੇ ਤੋਂ ਰੋੜੀ ਤੋਂ ਗੁਰੂ ਹਰਸਾਏ ਤੋਂ ਵੱਖ-ਵੱਖ ਬਈਏ ਪਹੁੰਚੇ ਆ ਜੀ। ਬਾਕੀ ਸਾਡੀ ਬੇਨਤੀ ਆ ਵੀ ਇਹ ਠੱਗ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਨਖ ਪਾਈ ਜਾਵੇ। ਜਿਹੜੇ ਸਬਜਬਾਗ ਦਿਖਾਉਂਦਾ ਹੈ ਇਹ ਹਰ ਪਲਾਨ ਇਹ ਬਦਲਦਾ ਹੈ। ਉਹਨਾਂ ਚੋਂ ਇੱਕ ਇਹ ਹੈ ਜਿਹੜੇ ਕਿ ਜਨਵਰੀ 2023 ਦੇ ਵਿੱਚ ਮੇਰੇ ਸਟੋਰ ਦੇ ਵਿੱਚ ਉਹਨੇ ਲਾਂਚ ਕੀਤੇ ਸੀ ਪਰ ਕਿਸੇ ਵੀ ਇੱਕ ਪਲਾਨ ਤੇ ਵੀ ਉਹ ਖਰਾਣੀ ਉਤਰਦਾ ਕਰੋੜਾਂ ਦੀ ਗੇਮ ਬਣਾਉਂਦਾ ਹੈ ਗੱਲ ਕਰਕੇ ਇਹ ਪਟਿਆਲੇ ਸਟੋਰ ਖੋਲਿਆ ਸੀ ਅੱਜ ਇਹ ਵੀ ਬੰਦ ਹੈ ਜਿੱਥੇ ਬਹੁਤ ਵਧੀਆ ਸਕਰੀਨਿੰਗ 13 13 ਦੀ ਖਰੀਦ ਤੇ ਪਾਉ ਤਿੰਨ ਕਰੋੜ ਦੇ ਨਾਮ ਇਹ ਇੱਕ YouTube ਤੇ ਵੀਡੀਓ ਆ 2.5 ਕਰੋੜ ਦਾ ਘਰ ਤੇ ਫੌਰਚੂਨਰ ਗੱਡੀ ਕਿਸਾਨ ਹੱਟ 13-13 ਵਾਲੇ ਫ੍ਰੀ ਦੇਈ ਜਾਂਦੇ ਆ ਇਹੋ ਜਿਹਾ ਝਾਂਸਿਆਂ ਦੇ ਵਿੱਚ ਪਸਾਉਂਦਾ ਅੱਜ ਵੀ ਸਟੋਰਾਂ ਦੇ ਦੇ ਆਮ ਹੀ ਇਸ ਤਰ੍ਹਾਂ ਦੇ ਬੈਨਰ ਲੱਗੇ ਹੋਏ ਆ ਜਗਾ ਜਗਾ ਜਿੱਥੇ ਵੀ ਸਟੋਰ ਖੁੱਲਦੇ ਆ ਕੋਰਾਰੀ ਚ ਹੋਈ ਸ਼ੁਰੂਆਤ ਰੋਜ਼ਗਾਰ ਦਾ ਉਕਮ ਜਰੀਆ ਨੌਜਵਾਨਾਂ ਲਈ ਬਣਿਆ ਸਨ ਇਹਦੀ ਮੌਕਾ ਅਸੀਂ ਭਾਵਨਾਤਮਕ ਲੋਕ ਆ ਇਸੀਆਂ ਗੱਲਾਂ ਨਾਲ ਅਸੀਂ ਇਹਦੇ ਚਾਂਸੇ ਚ ਆ ਜਾਂਦੇ ਆ ਪਰ ਇਹ ਆਪਣਾ ਕੰਮ ਜਿਹੜਾ ਅਕੀਦਾ ਕਰਕੇ ਅੱਗੇ ਨਿਕਲ ਜਾਂਦਾ ਹੈ ਇਸੇ ਤਰ੍ਹਾਂ ਹੀ ਇਹਨੇ ਇੱਕ ਫਾਰਮ ਰਜਿਸਟਰ ਕਰਾਈਆ 2023 ਦੇ ਵਿੱਚ ਸੈਂਡੋਜ਼ ਗਰੋਸਰੀ ਮਾਰਟ ਪ੍ਰਾਈਵੇਟ ਲਿਮਟਿਡ ਜਿਹਦੇ ਤੇ ਐਡਰੈਸ ਦੇ ਰਿਹਾ ਹੈ K1 ਗੋਇਰ ਰਿਊ ਹੋਮ ਪੱਖੋਵੜ ਰੋਡ ਦਾ ਪਰ ਜਦੋਂ ਕੋਟਰਾ ਹੀ ਅਸੀਂ ਇਹਨੂੰ ਇੱਕ ਨੋਟਿਸ ਭੇਜਿਆ ਉਹਦੇ ਚ ਜਵਾਬ ਆਇਆ ਵੀ 2016 ਤੋਂ ਇੱਥੇ ਜਰਾ ਹੀ ਨਹੀਂ ਰਿਹਾ ਸਾਨੂੰ ਇਹ ਬੰਦੇ ਦਾ ਕੋਈ ਟਿਕਾਣਾ ਵੀ ਨਹੀਂ ਮਿਲ ਰਿਹਾ ਵੀ ਕਿੱਥੇ ਰਹਿ ਰਿਹਾ ਲੀਗਲੀ ਕਾਰਵਾਈ ਚ ਅਸੀਂ ਪਏ ਹੋਏ ਹਾਂ ਪਰ ਨੋਟਿਸ ਭੇਜਣ ਲਈ ਕੋਈ ਸਮਨ ਭੇਜਣ ਲਈ ਸਾਨੂੰ ਕੋਈ ਦਾ ਪ੍ਰੋਪਰ ਐਡਰੈਸ ਹੀ ਮਿਲ ਰਿਹਾ ਇਹ ਬੰਦਾ ਹੈ ਕਿਥੋਂ ਦਾ ਇਹੋ ਜੀਆਂ ਕਈ ਗੱਲਾਂ ਨੂੰ ਧਿਆਨ ਦੇ ਰੱਖ ਕੇ ਜੀ ਅਸੀਂ ਅੱਜ ਇੱਥੇ ਇਕੱਠੇ ਪਏ ਹਾਂ ਵਕੀਲਸ ਤੋਂ ਅੱਗੇ ਬਾਈ ਜੀ ਕੋਈ ਸਵਾਲ ਜਵਾਬ ਇਹ ਕਿਸ ਕਿ 10 10 ਦਾ ਕੀ ਮਤਲਬ ਕੀ ਹੈ ਸਟੋਰ ਜੀ 10 10 ਕੀ ਹੁੰਦਾ ਹੈ ਕਿ ਸਮਾਨ ਮਿਲਦਾ ਕਿ ਚੱਕਰ ਆ ਸਾਰਾ ਹੀ ਘਰ ਦਾ ਸਮਾਨ ਬਰੋਸਰੀ ਦਾ ਜੋ ਵੀ ਰੋਜ਼ ਮਰ ਨਾਲੀ ਜ਼ਿੰਦਗੀ ਦੇ ਵਿੱਚ ਆਪਾਂ 10 ਰੁਪਏ ਦਿੰਦਾ ਹਾਂ ਨਹੀਂ 10 ਰੁਪਏ ਨਹੀਂ ਜੀ ਇਹ ਤਾਂ ਵੈਸੇ ਹੀ ਤੁਸੀਂ ਮਤਲਬ ਇਹ ਕਿਰਤ ਕਰੋ ਨਾਮ ਜਿਵੇਂ ਵੰਡ ਸਖਬਾ ਬਣਾਉਣ ਦੇ ਖਾਸ ਮੈਨੂੰ ਲੈ ਕੇ ਲੋਕਾਂ ਨੂੰ ਗਮਰਾਹ ਕਰਨ ਦਾ ਤਰੀਕਾ ਹੈ ਤੇ ਕਿਸਾਨ ਹੱਟ ਵੀ ਬਸ ਮਤਲਬ ਵੀ ਕਿਸਾਨਾਂ ਦੇ ਬੱਚਿਆਂ ਨੂੰ ਰੋਜ਼ਗਾਰ ਦੇਵਾਂਗਾ ਜੀ ਇਹ ਪਰਮਾਉਣ ਦਾ ਤਰੀਕਾ ਹੈ ਕਿੰਨੇ ਲੋਕਾਂ ਨਾਲ ਇਹ ਆਪਰਾ ਹੋਈ ਟਗੀ ਹੋਵੇ ਇਹ ਤਾਂ ਜੀ ਮੇਰੇ ਪਾਸ ਅਜੇ ਤੱਕ 50 ਦੇ ਕਰੀਬ ਲੋਕਾਂ ਦੀ ਲਿਸਟ ਹੈ ਜੀ ਅਸੀਂ ਜਗਾ ਜਗਾ ਜਾਵਾਂਗੇ ਹੋਰ ਜਿਲ੍ਹਿਆਂ ਵਿੱਚ ਇਸੇ ਤਰ੍ਹਾਂ ਇਹ ਪ੍ਰੈਸ ਕਾਨਫਰੰਸਾਂ ਕਰਾਂਗੇ ਕਿ ਕਿ ਏਰੀਆ ਬਹੁਤ ਬਾਇਜਾ ਜਿਵੇਂ ਅਮਰਤਸਰਾ ਅਜਨਾਲਾ ਉਧਰ ਵੀ ਸ਼ਾਇਦ ਤੋਂ ਡੇਰਾ ਬਾਬਾ ਨਾਨਕਤੋਂ ਮਗਰ ਉਹ ਦੂਰੋਂ ਪਹੁੰਚ ਨਹੀਂ ਸਕੇ ਕੀ ਮੰਗ ਕਰਦੇ ਹੋ ਬ੍ਰਦਰ ਜੀ ਮੰਗ ਕਰਦੇ ਆ ਜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੰਦੇ ਦਾ ਪਤਾ ਲੱਗੇ ਇਹਦਾ ਸਾਰਾ ਕੁਝ ਚੈੱਕ ਕੀਤਾ ਜਾਵੇ ਵੀ ਇਹ ਐਡਾ ਤਕੜਾ ਢਾਂਚਾ ਚਲਾ ਕੇ ਮੇਰੇ ਹੈ। ਇੱਕਾ ਤੋਂ ਚਾਚਾ ਜੀ ਕੀ ਬਿਮਾਰੀ ਹੈ ਕਿਸ ਤਰ੍ਹਾਂ ਦੀ ਧੱਕੀ ਮਾਰਦਾ। ਇਹ ਜਾਸੇ ਦੰਦਾ ਜੀ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਵੀ 13 ਲੱਖ ਰੁਪਏ ਦਾ ਸਟੋਰ ਫਰੈਂਚਾਈਜ਼ੀ ਮੇਰੇ ਤੋਂ ਖਰੀਦ। ਉਸ ਦੇ ਵਿੱਚ ਮੈਂ ਉਹ ਵੀ ਵਧੀਆ ਫੁੱਲ ਫਰਨੀਚਰ ਸਟੋਰ ਤਿਆਰ ਕਰਕੇ ਦੇਵਾਂਗਾ। ਸਮਾਨ ਵੀ ਵਿੱਚ ਬਿਲਕੁਲ ਜੀ। ਅ 13 ਲੱਖ ਲੈ ਕੇ 16 ਲੱਖ ਰੁਪਏ ਦਾ ਸਮਾਨ ਆਉਂਦੀ ਹੈ ਨੇ ਮੇਰੇ ਨਾਲ ਗੱਲ ਕੀਤੀ ਸੀ। ਪਰ ਉਸ ਤੋਂ ਬਾਅਦ ਹੋ ਗਿਆ 5 ਲੱਖ ਰੁਪਏ ਦਾ ਸਾਮਾਨ ਆਇਆ ਉਸ ਤੋਂ ਬਾਅਦ ਸਪਲਾਈ ਵੀ ਦੇਣੀ ਬੰਦ ਕਰਤੀ ਜਿਹੜਾ ਕੋਈ ਐਗਰੀਮੈਂਟ ਹੁੰਦਾ ਰੈਂਟ ਦਾ ਦੋ ਮਹੀਨੇ ਜਾਂ ਤਿੰਨ ਮਹੀਨੇ ਰੈਂਟ ਦਾ ਆਇਆ ਹੋਊਗਾ ਉਹ ਵਿਚਾਰੇ ਮਾਲ ਸਾਡੇ ਕੋਲ ਆ ਕੇ ਇਹਨੇ ਖੱਜਲ ਫਾਰਮ ਦੇ ਸਾਨੂੰ ਪਤਾ ਤਾਲਾ ਲਾਉਣ ਤੱਕ ਨਹੀਂ ਆਉਂਤਾ ਵੀ ਅੰ内 ਪਰ ਫਾਰਕ ਸਾਨੂੰ ਮਤਲਬ ਇਹ ਕੰਮ ਨੂੰ 7 ਮਹੀਨੇ ਬਾਅਦ ਬੰਦ ਕਰਨਾ ਪਿਆ ਕਿਉਂਕਿ 1 ਲੱਖ ਰੁਪਏ ਸਟੋਰ ਦਾ ਖਰਚਾ ਸੀ ਮੰਦਰੀ 32000 ਰੈਂਟ ਫਿਰ ਚਾਰ ਵਰਕਰ ਉੱਥੇ ਕੰਮ ਕਰਨ ਵਾਲੇ ਉਹਨਾਂ ਦੀ ਤਨਖਾਹ ਇਲੈਕਟ੍ਰਿਸਿਟੀ ਬਿੱਲ ਕਿੱਥੋਂ ਬੰਦਾ ਇੰਨਾ ਜੇ ਵਿੱਚੋਂ ਕਰੂਗਾ ਪਰ ਇਹ ਫਰਾਂਚਾਈਜ਼ਿਸ ਤੁਮਕਿਉ ਨੇ ਕਿਹਾ ਸੀ ਵੀ ਇਹ ਸਾਰਾ ਖਰਚਾ ਕੰਪਨੀ ਚ ਪੂਗੀ ਤੁਸੀਂ ਤੇ ਵਰਕਰਾਂ ਉੱਥੇ ਤੁਹਾਨੂੰ ਤਨਖਾਹ ਦੇਵਾਂਗੇ ਪਰ ਕਿਸੇ ਇੱਕ ਵੀ ਗੱਲ ਤੇ ਖੜਾਣੇ ਉਤਰਾਂ ਬੰਦਾ 7 ਮਹੀਨਿਆਂ ਚੋਂ ਇੱਕ ਵੀ ਮਹੀਨੇ ਦੀ ਮੈਨੂੰ ਕਿ ਤਨਖਾਹ ਨਹੀਂ ਸਮਾਨ ਦਾ ਕਿਵੇਂ ਜਿਵੇਂ ਰਾਸ਼ਨ ਦਾ ਸਮਾਨ ਉਹ ਰਾਸ਼ਨ ਦਾ ਸਮਾਨ ਪਰ ਇੰਡੇ ਬਿਠੇ ਵੀ ਬੋਲੇ ਸੀ ਬਠਿੰਡੇ ਜੀ ਇੰਡੇ ਬੁੱਲੇ ਸੀ ਹਾਂਜੀ ਹਾਂਜੀ ਪਾਰਕ ਕੋਲੇ ਸਾਹਮਣੇ ਖੁੱਲਿਆ ਸੀ 1 ਜਨਵਰੀ 2023 ਤੁਸੀਂ ਜਿਹਦੇ ਮਾਲਕ ਹਾਂਜੀ ਬੰਦੇ ਰਖਣਾ ਅੱਜ ਅਸੀਂ ਚਾਰ 파ਟਨਾਂ ਸੀਗਾ ਅੱਛਾ ਜੇ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੇ ਕਿਧਰ ਉਹ ਨਿਸ਼ਚੈ ਹੈਗੀ ਆ ਬੰਦੇ ਤੇ ਕੀ ਜੇ ਠੱਗੇ ਦਾ ਸ਼ਿਕਾਇਤ ਹੈ ਇਹ ਇਕੱਲੇ ਪੰਜਾਬ ਦੇ ਕੀ ਦੂਜੇ ਸੂਬੇ ਦੀ ਸੂਬਿਆਂ ਦੀ ਹੋਰ ਵੀ ਅਜੇ ਆਵਾਜ਼ ਆ ਰਹੀ ਪਰ ਮੇਰਾ ਜੇ ਕੰਟੈਕਟ ਨਹੀਂ ਹੋਇਆ ਉਹਨਾਂ ਨਾਲ ਟਾਈਮ ਤੇ ਅਸੀਂ ਕਰਾਂਗੇ ਆਪਣੇ ਕੋਈ ਇੱਥੇ ਹੋਰ ਸਟੋਰ ਚੱਲ ਰਹੇ ਕੋਈ ਹੋਰ ਆਪਣੇ ਹੁਣ ਨਵਾਂ ਤੋਂ ਬਾਅਦ ਖੁੱਲਿਆ ਜੀ ਤਿੰਨ ਚਾਰ ਮਹੀਨੇ ਹੋਏ ਆ ਅਜੇ ਉਹਦੀ ਓਪਨਿੰਗ ਵੀ ਹੋਣੀ ਆ ਉੱਥੇ ਵੀ ਮੈਂ ਗਿਆ ਸੀ ਵਿਜ਼ਿਟ ਕੀਤਾ ਸੀ ਉੱਥੇ ਵੀ ਉਹੀ ਲੋਧੀ ਕੌਪ ਪੂਰੇ ਬੋਰਡਾਂ ਤੇ ਲਿਖੇ ਹੋਏ ਆਗੇ ਮੇਰੇ ਕੋਲ ਇੱਕ ਫੋਟੋ ਵੀ ਆ ਉਹਦੇ ਚ ਨੌਜਵਾਨਾਂ ਨੂੰ ਸੁਨਹਿਰੀ ਮੌਕਾ ਇਹ ਲਿਖ ਰਿਹਾਤ ਰੋਜ਼ਗਾਰ 8 13 13 ਰੋਜ਼ਗਾਰ ਦਾ ਮੌਕਾ 5 ਲੱਖ ਨਾਲ ਬਾਦ ਸ਼ੁਰੂ ਕਰੋ ਤੇ ਕਮਾਓ 24000 ਮਹੀਨਾ ਇਹ ਬਟੈਂਡੀ ਇਹ ਬਟੈਂਡੀ ਜੀ ਹਰ ਮਹੀਨੇ ਬਾਅਦ ਇਹਦਾ ਕੋਈ ਪਲਾਨ ਬਦਲ ਜਾਂਦਾ ਕਿਤੇ ਕਰੋੜਾਂ ਦੀਆਂ ਕਾਰਾਂ ਦਿੰਦਾ ਕਿਤੇ ਗੱਡੀਆਂ ਦਿੰਦਾ ਕਿਤੇ ਆਪ ਪ੍ਰੈਸ ਸਟ੍ਰੀਮ ਪ੍ਰੈਸ ਡਿਨਰ ਸੈੱਟ ਡਬਲ ਬਲੈਂਕਟ ਇੱਕ ਕਾਰਡ ਬਣਾਉਂਦਾ ਸੀ ਆਪਦੇ ਪਰ ਕਿਸੇ ਵੀ ਚੀਜ਼ ਤੇ ਮੇਰੇ ਸਟੋਰ ਤੇ ਆ ਪਹਿਲੇ 5-6 ਪੁਆਇੰਟਾਂ ਤੱਕ ਮਤਲਬ ਕਾਰਡ ਬਣਾਈ ਸੀ ਕਵਰ ਕਰ ਚੁੱਕੇ ਸੀਗੇ ਲੋਕ ਉਹ ਆ ਕੇ ਮੰਗਦੇ ਸੀ ਵੀ ਦਿਓ ਕਿਥੇ ਆ ਕੋਈ ਬੰਦਾ ਹੈ ਕੋਣ ਹੈ ਬੰਦਾ ਜੀ ਠਾਗਾ ਜਗਦੇਵ ਸਿੰਘ ਖਾਲਸਾ ਹੁਣ ਇਹਦਾ ਕੋਈ ਸਟੈਂਡ ਨਹੀਂ ਸਕਦੇ YouTube ਤੇ ਆਮ ਹੀ ਮਿਲਦਾ ਜੀ ਇਹ ਯੂਟਿਊਬਰ ਆ ਬਹੁਤ ਤਕੜਾ ਨਹੀਂ ਤਾਂ ਤੁਹਾਨੂੰ ਜੀ ਹੋਣਾ ਬਾਈਫੇਸ ਬਾਈਫੇਸ ਮਿਲਿਆ ਜੀ ਹਾਂ ਮੁਕਸਰ ਮਿਲਿਆ ਸੀਗਾ ਬੁਲਾਇਆ ਸੀ ਸਾਨੂੰ ਜਦੋਂ ਅਸੀਂ YouTube ਤੇ ਵੀਡੀਓ ਦੇਖੀ ਇਹਨਾਂ ਕੰਟੈਕਟ ਕੀਤਾ ਜੇ ਸਟੋਰ ਕੋਲ ਨਾ ਜਾਉਣੇ ਆ ਮੁਕਸਰ ਪਹਿਲਾਂ ਇੱਕ ਰਨਿੰਗ ਸੀਗਾ ਸਟੋਰ ਉੱਥੇ ਗਏ ਉੱਥੇ ਮਿਲਿਆ ਸਾਨੂੰ ਰੈਨ ਅਲਾ ਜਿਹੜਾ ਐਡਰੈਸ ਆ ਜੀ ਲੁਧਿਆਣੇ ਦਾ ਸ਼ੋਅ ਕਰਦਾ ਜੀ ਪਰ ਉਸ ਐਡਰੈਸ ਤੇ ਤੁਹਾਨੂੰ ਦਿਖਾਇਆਗਾ ਕਿ 2016 ਤੋਂ ਰਹਿ ਨਹੀਂ ਰਿਹਾ ਹੋਰ ਪਤਾ ਨਹੀਂ ਕਿ ਹੋਰ ਇੱਕ ਮੁਖਸਰ ਸਾਹਿਬ ਦਾ ਜਦਸਾਂ ਨੂੰ ਪਤਾ ਲੱਗਿਆ ਗਿਆ ਉੱਥੇ ਵੀ ਨਹੀਂ ਰਹ ਰਿਹਾ ਕੋਈ ਇਹਨਾਂ ਦਾ ਬੈਕਗ੍ਰਾਉਂਡ ਤੁਸੀਂ ਪਤਾ ਕੀਤਾ ਕੋਈ ਇਹਨਾਂ ਦੇ ਪਹਿਲਾਂ ਬੈਕਗ੍ਰਾਉਂਡ ਠੱਗੀਆਂ ਧੋਰੀਆਂ ਨਹੀਂ ਆ ਜੀ ਬਹੁਤ ਨੇਚਰਵੇ ਕੰਪਨੀ ਤੇ ਹੋਰ ਕੰਪਨੀਆਂ ਚ ਇਹਦਾ ਮਤਲਬ ਲਿਖ ਰਿਹਾ ਹੈ ਦੱਸ ਰਿਹਾ ਹੈ ਵੀਡੀਓ ਵੱਲੇ ਮੈਂ ਕਮੈਂਟ ਵੀ ਲਿਖਿਆ ਤੁਸੀਂ ਇਸ ਸਬੰਧ ਵਿੱਚ ਪੁਲਿਸ ਕੋਲ ਸ਼ਿਕਾਇਤ ਕੀਤੀ ਨਹੀਂ ਅਸੀਂ ਇਹੋ ਜਿਹੀ ਸ਼ਿਕਾਇਤ ਨਹੀਂ ਅਸੀਂ ਲੀਗਲੀ ਕਾਰਵਾਈ ਚ ਪਾਈ ਹੋਈਆਂ ਚੈੱਕ ਬਾਉਂਸ ਦੇ ਕੇਸਾਂ ਉਹਦੇ ਇਹ ਸੀਗਾ ਵੀ ਇਹਦਾ ਐਡਰੈਸ ਹੀ ਨਹੀਂ ਪ੍ਰੋਪਰ ਮਿਲ ਗਿਆ ਕੋਈ ਨੋਟਿਸ ਹੀ ਨਹੀਂ ਜਾ ਰਿਹਾ ਨਹੀਂ ਤੁਹਾਡੇ ਨੇ ਖਾਲੀ ਚੈੱਕ ਕੀਤੀ ਤੇ ਕੋਈ ਕੋਈ ਟੈਕਸ ਵੀ ਕੋਈ ਜਿਹਾ ਕਦੀ ਬਾਤ ਚ ਲੈ ਲੈ ਪਹਿਲਾਂ ਨਹੀਂ ਕਹਿੰਦਾ ਸਟੋਰ ਬੰਦ ਹੋਣ ਤੋਂ ਬਾਅਦ ਕਿਤੇ ਮਿਲ ਗਿਆ ਉਸ ਉਦੋਂ ਲੈ ਲੇ ਜਿਹੜਾ ਕੰਟੈਕਟ ਨੰਬਰ ਉਦੋਂ ਹੀ ਲੈ ਲਿਆ ਇਹਦੇ ਨਾਲ ਅਸੀਂ ਕੰਟੈਕਟ ਵੀ ਕਰ ਲਿਆ ਸੀ ਪਰ ਇਹ ਕਿਸੇ ਵੀ ਗੱਲ ਤੇ ਵੀ ਇਹਦੇ ਤੇ ਵਿਖਰਾਣੀ ਪਾਣੀ ਜੋ ਇਹਨੇ ਕਮਿਟਮੈਂਟ ਕੀਤੀ ਸੀ ਐਸ ਤੈ ਇੱਕ ਨੂੰ ਪੈਸੇ ਦੇਊਗਾ ਕਿਸੇ ਤੇ ਕਰਨ ਅਚਨਸੀ ਕਹਿ ਰਹੇ ਵੀ ਕਿਸਾਨ ਕਿਸਾਨ ਆंदोलਨ ਦੀ ਜਿਹ ਵੀ ਸੀ ਇਹ ਹੈ

everybody. Anyway.